ਦੌਲਚੀਕੇ ਰੋਡ ਦੀ ਰਹਿਣ ਵਾਲੀ ਗੁਰਦਰਸ਼ਨ ਕੌਰ ਦੇ ਭਰਾ ਨਾਲ ਪ੍ਰਵਾਸੀਆਂ ਵੱਲੋਂ ਪਹਿਲਾਂ ਪਟਾਕੇ ਚਲਾਉਣ ਤੋਂ ਰੋਕਿਆ, ਜਿਸ ਤੋਂ ਪ੍ਰਵਾਸੀਆਂ ਵੱਲੋਂ ਤੈਸ਼ 'ਚ ਆ ਕੇ ਗੁੰਡਾਗਰਦੀ ਕੀਤੀ ਗਈ। ਜਦ ਅਗਲੇ ਦਿਨ ਗੁਰਦਰਸ਼ਨ ਕੌਰ ਦਾ ਬੇਟਾ ਘਰ ਆਇਆ ਤਾਂ ਪ੍ਰਵਾਸੀਆਂ ਨੇ ਗਰੁੱਪ ਬਣਾ ਕੇ ਘਰ ਉੱਤੇ ਹੀ ਹਮਲਾ ਕਰ ਦਿੱਤਾ। ਪ੍ਰਵਾਸੀਆਂ ਦੀ ਗੁੰਡਾਗਰਦੀ ਇੱਥੇ ਹੀ ਨਹੀਂ ਰੁਕੀ। ਜਦ ਪੀੜਤ ਪਰਿਵਾਰ ਦਾ ਰਿਸ਼ਤੇਦਾਰ ਝਗੜੇ ਨੂੰ ਛੁਡਾਉਣ ਵਾਸਤੇ ਆਇਆ ਤਾਂ ਪ੍ਰਵਾਸੀਆਂ ਨੇ ਉਸ ਨੂੰ ਵੀ ਨਿਸ਼ਾਨਾ ਬਣਾ ਦਿੱਤਾ।
ਗੁਰਮੇਲ ਸਿੰਘ।
ਹਾਂਜੀ।
ਗੁਰਮੇਲ ਸਿੰਘ।
ਹਾਂਜੀ, ਜਿਹੜਾ ਤੁਹਾਡੇ ਝਗੜਾ ਹੋਇਆ, ਕੀ ਕਾਰਨ ਹੋ ਗਿਆ ਸੀਗਾ ਜਿਹੜਾ?
ਇੱਕ ਪਟਾਕੇ ਤੋਂ ਹੋਇਆ।
ਪਟਾਕੇ ਤੋਂ ਲੈ ਕੇ?
ਹਾਂ।
ਤੁਹਾਡੇ ਤੇ ਕਿਸ ਤਰ੍ਹਾਂ ਹਮਲਾ ਕੀਤਾ?
ਰੋੜੇ, ਇੱਟਾਂ, ਰੋੜੇ, ਕਿਰਪਾਨਾਂ।
ਤੁਸੀਂ ਕਿਵੇਂ ਗਏ ਸੀ ਉੱਥੇ?
ਅਸੀਂ ਛੁਡਾਉਣ ਗਏ ਹਾਂ, ਮੈਂ ਆਪਦੇ ਭਰਾ ਮੇਰਾ ਮੁੰਡੇ ਨੂੰ ਛੁਡਾਉਣ ਗਿਆ।
ਕੁੱਟਮਾਰ ਕਰ ਰਹੇ ਸੀ?
ਕੁੱਟਮਾਰ ਕਰਦੇ।
ਛੁਡਾਉਣ ਗਏ, ਤੁਹਾਡੇ ਤੇ ਕੀ ਮਾਰਿਆ ਇਹਨਾਂ?
ਇਹਨਾਂ ਕਿਰਪਾਨ ਮਾਰੀ।
ਸ਼ਰੇਆਮ ਗੁੰਡਾਗਰਦੀ ਹੋਈ ਕਿਸ ਤਰ੍ਹਾਂ?
ਹਾਂ, ਜ਼ੋਰ ਜ਼ੋਰ ਕਰ ਕਰ ਹੋਈ।
ਹੈਂ? ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ ਇਹਨਾਂ ਦੇ।
ਹੁਣ ਜ਼ਰੂਰ ਹੋਣੀ ਚਾਹੀਦੀ।
ਦੀਵਾਲੀ ਦਾ ਦਿਨ ਸੀ, ਸਿਰਫ ਅਸੀਂ ਆਪਦੇ ਘਰੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਆਪਣੇ ਘਰੇ, ਮੇਰਾ ਗਲੀ ਵਿੱਚ ਮਕਾਨ ਹੈ। ਮੈਨੂੰ ਇਹਨਾਂ ਨੇ ਵੀਰ ਜੀ ਨੂੰ ਪਹਿਲਾਂ ਵੰਗਾਰਿਆ, ਥੱਲੋਂ ਇਹਨਾਂ ਗਾਲਾਂ ਕੱਢੀਆਂ ਨੇ। ਜਿਹੜੇ ਪ੍ਰਵਾਸੀ ਭਈਏ, ਮੰਡੀਰ ਕਾਫੀ ਪਾ ਕੇ ਬੈਠਾ ਸੀਗਾ ਪੁਨੀਤ ਕੁਮਾਰ, ਇਹਨੇ ਮੰਡੀਰ ਪਾਈ ਸੀ। ਇਹਨਾਂ ਨੇ ਉੱਤੋਂ ਵੀਰ ਤੀਜੀ ਮੰਜ਼ਲ ਦੇ ਉੱਤੇ ਪਟਾਕੇ ਆਪਣੇ ਬੱਚਿਆਂ ਨਾਲ ਚਲਾ ਰਿਹਾ ਸੀ, ਉਹਨੇ ਇੱਕ ਤੋਂ ਦੋ ਪਟਾਕੇ ਚਲਾਏ, ਉਹਨੇ ਵੱਧ ਨਹੀਂ ਚਲਾਏ। ਉਦੋਂ ਹੀ ਇਹਨਾਂ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰਤੀਆਂ ਕਿ ਤੂੰ ਹਟਣਾ ਜਾਂ ਅਸੀਂ ਤੈਨੂੰ ਢਾਈਏ। ਵੀਰ ਜੀ ਕੁਝ ਨਹੀਂ ਬੋਲੇ। ਦੂਜੀ ਵਾਰੀ ਇਹ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਉਦੋਂ ਵੀਰ ਜੀ ਉੱਪਰੋਂ ਨੀਚੇ ਆਏ ਨੇ ਗੱਲ ਕਰਨ ਵਾਸਤੇ, ਪਰ ਜਿਵੇਂ ਹੀ ਉਹਨਾਂ ਗੇਟ ਖੋਲਿਆ, ਇਹ 15 ਤੋਂ 20 ਮੁੰਡੇ ਉਹਦੇ ਗਲ ਪੈ ਗਏ ਨੇ। ਇਹਨਾਂ ਨੇ ਉਹਨੂੰ ਬਾਹਰ ਖਿੱਚ ਲਿਆ ਵਾ। ਬਾਹਰ ਖਿੱਚ ਕੇ ਇਹਨਾਂ ਨੇ ਉਹਦੇ ਨਾਲ ਧੱਕਾ ਮੁੱਕੀ ਕੀਤੀ ਹੈ, ਪਰ ਉਹ ਫਿਰ ਵੀ ਆਪਦਾ ਬਚਾਅ ਕਰਕੇ ਉਹ ਭੱਜ ਗਿਆ। ਉਹਦੀ ਦਸਤਾਰ ਤੱਕ ਇਹਨਾਂ ਨੇ ਲਾਹੀ ਆ, ਉਹਨੂੰ ਸੱਟਾਂ ਮਾਰੀਆਂ। ਉਹ ਉਸ ਤੋਂ ਬਾਅਦ ਹਸਪੀਟਲ ਚਲਾ ਗਿਆ ਹੈ, ਥਾਣੇ ਚਲਾ ਗਿਆ ਹੈ। ਉਸ ਤੋਂ ਬਾਅਦ ਮੈਂ ਆਈ ਹਾਂ, ਮੈਨੂੰ ਕਿਸੇ ਨੇ ਕਿਹਾ ਵੀ ਤੇਰੇ ਭਰਾਵਾਂ ਦੇ ਗੋਲੀਆਂ ਮਾਰ ਗਏ ਨੇ। ਮੈਂ ਇੱਧਰ ਆਈ ਹਾਂ, ਆਣ ਕੇ ਮੈਂ ਦੇਖਿਆ ਵਾ ਕਿ ਮੇਰੇ ਭਰਾ ਅਣੀ ਹੈ ਨਹੀਂ ਸੀ, ਉਹ ਚਲੇ ਗਿਆ ਸੀ। ਫਿਰ ਇਹਨਾਂ ਦੀ ਇੱਕ ਐਕਟਿਵਾ ਖੜੀ ਸੀ ਪੁਨੀਤ ਕੁਮਾਰ ਦੀ, ਜਿਨੇ ਸਾਰੀ ਇਹ ਲੜਬਾਜੀ ਕਰਵਾਈ ਹੈ, ਮੁੰਡੇ ਗਲ ਪਵਾਏ ਨੇ। ਇਹਦੀ ਐਕਟਿਵਾ ਖੜੀ ਸੀ, ਉਹ ਚੁੱਕ ਕੇ ਅਸੀਂ ਅੰਦਰ ਕੀਤੀ ਸੀ ਕਿ ਜਦੋਂ ਇਹ ਆਏਗਾ ਅਸੀਂ ਇਹਦੇ ਨਾਲ ਗੱਲ ਕਰਾਂਗੇ, ਪਰ ਇਹ ਨਹੀਂ ਆਇਆ। ਇਹ ਅਸੀਂ ਐਕਟਿਵਾ ਅੰਦਰ ਕੀਤੀ, ਇਹ 25 ਤੋਂ 30 ਮੁੰਡੇ ਲੈ ਕੇ ਸਾਡੇ ਆ ਕੇ ਗਲ ਪੈ ਗਏ। ਸਾਰੇ ਪਰਿਵਾਰ ਦੇ ਮਗਰੋਂ ਪੈ ਗਏ ਬੰਦੇ, ਸਾਡੇ ਕੋਈ ਘਰ ਨਹੀਂ ਸੀ। ਬੱਚੇ ਮੇਰੇ ਤੇ ਵੀ ਵਾਰ ਹੋਏ ਨੇ, ਮੇਰੇ ਤੇ ਕੀਤੇ ਨੇ, ਮਹੱਲੇ ਵਾਲਿਆਂ ਨੇ ਮੇਰੀ ਜਾਨ ਜਿਹੜੀ ਹੈ ਉਹ ਬਚਾਈ ਹੈ।
ਭੰਨ ਤੋੜ ਵੀ ਕੀਤੀ?
ਬਹੁਤ ਜ਼ਿਆਦਾ ਭੰਨ ਤੋੜ ਵੀ ਸਰ, ਤੁਸੀਂ ਦੇਖੋ ਜਾ ਕੇ ਮਕਾਨ ਹੁੰਦਾ, ਨਵਾਂ ਮਕਾਨ ਹੈ, ਹਜੇ ਸਾਲ ਸਾਨੂੰ ਬਣਾਏ ਨੂੰ ਨਹੀਂ ਹੋਇਆ। ਇਹਨਾਂ ਨੇ ਉਹ ਜਾ ਕੇ ਤੁਸੀਂ ਗੇਟ ਦੀ ਵੀਡੀਓ ਬਣਾਓ, ਗੇਟ ਜਾ ਕੇ ਦੇਖੋ ਇਹਨਾਂ ਨੇ ਕਿਵੇਂ ਭੰਨਿਆ। ਬੱਚੇ ਅਸੀਂ ਗਵਾਂਢੀਆਂ ਘਰੇ ਟਪਾ ਕੇ ਬਚਾਏ ਨੇ। ਇਹਨਾਂ ਰੋੜੇ ਕਾਫੀ ਚਲਾਏ ਨੇ, ਥੱਲੇ ਉੱਪਰਲੀ ਮੰਜ਼ਲ ਤੱਕ ਇਹਨਾਂ ਰੋੜੇ ਚਲਾਏ ਨੇ।
ਸ਼ਰੇਆਮ ਗੁੰਡਾਗਰਦੀ ਹੋਈ।
ਸ਼ਰੇਆਮ ਗੁੰਡਾਗਰਦੀ ਸ਼ਰੇਆਮ ਕੀਤੀ ਆ ਵੀਰ ਜੀ।
ਦੀਵਾਲੀ ਵਾਲੀ ਰਾਤ ਪ੍ਰਵਾਸੀਆਂ ਨੇ ਜੰਮ ਕੇ ਕਈ ਘੰਟੇ ਗੁੰਡਾਗਰਦੀ ਕੀਤੀ, ਪਰ ਪੁਲਿਸ ਮੌਕੇ ਤੇ ਨਾ ਪਹੁੰਚੀ, ਜਿਸ ਕਰਕੇ ਲੋਕਾਂ 'ਚ ਪੁਲਿਸ ਖਿਲਾਫ ਵੀ ਕਾਫੀ ਰੋਹ ਪਾਇਆ ਜਾ ਰਿਹਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।